ਸਮਾਣਾ ਦੇ ਸਹਿਜਪੁਰਾ ਚੌਕ ਦੇ ਵਿੱਚ ਇੱਕ ਗੁਰਦੀਪ ਸਿੰਘ ਨਾਮ ਦਾ ਵਿਅਕਤੀ ਕੋਈ ਪੁਰਾਣੇ ਮੋਟਰਸਾਈਕਲ ਵੇਚਣ ਦਾ ਕੰਮ ਕਰਦਾ ਹੈ। ਕੱਲ੍ਹ ਇਸ ਨੂੰ ਕੋਈ ਫੋਨ ਆਇਆ ਪਹਿਲਾਂ ਕਿਸੇ ਵਿਅਕਤੀ ਵੱਲੋਂ, ਉਸਕੇ ਬਾਅਦ ਕੁਝ ਲੋਕ ਜਿਹੜਾ ਇਹਦੇ ਕਹੇ ਮੁਤਾਬਿਕ ਕੁਝ ਮੋਟਰਸਾਈਕਲਾਂ ਦੇ ਬੰਦੇ ਆਏ ਹੈ, ਆ ਕੇ ਇਸ ਦਾ ਕਹਿਣਾ ਹੈ ਕਿ ਮੇਰੇ ਤੇ ਹਮਲਾ ਕੀਤਾ, ਮੈਨੂੰ ਜ਼ਖਮੀ ਕੀਤਾ ਹੈ। ਪਰ ਜਿਹੜੇ ਇਸ ਟਾਈਮ ਸਮਾਣਾ ਕੇ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਇਸ ਤੇ ਸੱਟਾਂ ਮਾਰੀ ਗਈਆਂ। ਸਿਟੀ ਪੁਲਿਸ ਸਮਾਣਾ ਨੂੰ ਸ਼ਿਕਾਇਤ ਵੀ ਇਹਨਾਂ ਨੇ ਕੀਤੀ ਔਰ ਇਸ ਦਾ ਕਹਿਣਾ ਹੈ ਕਿ ਇੰਨੇ ਜ਼ਿਆਦਾ ਲੋਕਾਂ ਨੇ ਆ ਕੇ ਮੇਰੇ ਤੇ ਹਮਲਾ ਕੀਤਾ ਹੈ ਔਰ ਨਗਦ ਰਾਸ਼ੀ ਦੋ ਲੱਖ ਦੇ ਕਰੀਬ ਹੈ, ਉਹ ਵੀ ਮੇਰੇ ਖੋਹ ਕੇ ਲੈ ਗਏ ਹੈ। ਹੁਣ ਸਾਰਾ ਜਾਂਚ ਦਾ ਵਿਸ਼ਾ ਹੈ, ਪੁਲਿਸ ਜਾਂਚ ਕਰੇਗੀ ਵੀ ਪੈਸੇ ਕਿੰਨੇ ਲੈ ਗਏ, ਕੌਣ ਲੋਕ ਥੇ, ਕਿਹਨਾਂ ਨੇ ਹਮਲਾ ਕੀਤਾ, ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ। ਲੇਕਿਨ ਇਸ ਵਕਤ ਗੁਰਦੀਪ ਸਿੰਘ ਸਮਾਣਾ ਕੇ ਸਰਕਾਰੀ ਹਸਪਤਾਲ ਵਿੱਚ ਤੇ ਗੱਲਬਾਤ ਕਰਦੇ ਹਾਂ।
ਮਾਮਲਾ ਐਂ ਦੀ ਜੀ, ਸੱਤ ਅੱਠ ਬੰਦੇ ਆਏ, ਮੈਂ ਕੁਰਸੀ ਤੇ ਬੈਠਾ ਸੀ, ਬੈਗ ਧਰਿਆ ਪਿਆ ਸੀ, ਮੈਂ ਮੋਟਰਸਾਈਕਲ ਲੈਣ ਜਾਣਾ ਸੀ। ਸਾਡੀ ਸਰਪੰਚ ਦੇ ਨਾਲ ਆ ਇੱਕ ਦੁਕਾਨ ਛੱਡ ਕੇ।
ਸਹਿਜਪੁਰ ਜਾਂਦੇ ਟਾਈਮ?
ਹਾਂ ਹਾਂ, ਨਾ ਨਾ, ਜਦੋਂ ਆਪਾਂ ਸਮਾਣੇ ਨੂੰ ਆਉਣੇ ਆਈ।
ਅੱਛਾ, ਇੱਧਰ ਨੂੰ।
ਹਾਂ, ਸਰਪੰਚ ਦੇ ਨਾਲ ਦੁਕਾਨ ਆ, ਇੱਕ ਦੁਕਾਨ ਛੱਡ ਕੇ ਨਾਲ ਡੈਰੀ ਹੈ ਤੇ ਪੂਰੇ ਨਸ਼ੇ ਨਾਲ ਡੱਕੇ ਹੋਏ ਤੇ ਉਹਨਾਂ ਨੇ ਮੈਨੂੰ ਕੁਝ ਨਹੀਂ ਪੁੱਛਿਆ, ਕਿਰਚ ਮਾਰੀ ਮੇਰੇ। ਉਹ ਤਾਂ ਪਹਿਲਾਂ ਤਾਂ ਬੈਗ ਚੱਕ ਲਿਆ ਉਹਨਾਂ ਨੇ ਕਾਊਂਟਰ ਤੋਂ, ਫਿਰ ਲ- ਕਿਰਚਾਂ ਪੈ ਕੇ ਮੇਰੇ ਮਗਰ ਪੈ ਗਏ ਅੰਦਰ ਮੋਟਰਸਾਈਕਲ ਤੇ। ਮੈਂ ਅੰਦਰ ਖੂੰਜੇ 'ਚ ਵੜ ਗਿਆ, ਇੰਨੇ ਬੰਦੇ ਇਕੱਠੇ ਹੋ ਗਏ ਤਾਂ ਬਚਿਆ ਮੈਂ। ਮੇਰੇ ਮਾਰ ਕੇ ਕਿਰਚਾਂ ਹੁੰਦਾ ਮੈਨੂੰ ਜਾਨੋਂ ਮਾਰਨ ਆਏ ਤੇ ਬਸ ਉਹ ਤਾਂ ਕੁਦਰਤੀ ਪਰਮਾਤਮਾ ਨਹੀਂ ਰੱਖਤਾ। ਰੰਜਿਸ਼ ਤਾਂ ਕੋਈ ਨਹੀਂ ਹੈਗੀ ਸਾਡੀ, ਅਸੀਂ ਤਾਂ ਭੂਆ ਦੇ ਮੁੰਡੇ ਨਾਲ ਤੀ ਹਿਸਾਬ ਕਿਤਾਬ, ਪੈਸੇ ਲੈਣੇ ਨੇ ਉਹ ਤੋਂ ਬਸ। ਉਹਨੇ ਬੰਦੇ ਅੱਠ ਦਸ ਬੰਦੇ ਤੇ ਇੱਕ ਮ- ਮੇਰੀ ਭੂਆ ਦਾ ਮੁੰਡਾ ਆਬੀ ਤੀ ਨਾਲ ਉਹ, ਇੱਕ ਮੁੰਡਾ ਮੋਬਾਈਲਾਂ ਦਾ ਕੰਮ ਕਰਦਾ ਉਹ ਤੀ ਨਾਲ ਉਹਦੇ। ਮੈਨੂੰ ਪਛਾਣ ਆ ਗਈ ਉਹਨਾਂ ਦੀ ਅੱਖਾਂ ਤੋਂ, ਮੂੰਹ ਬੰਨੇ ਹੋਏ ਤੇ ਉਹਨਾਂ ਨੇ ਜਦੋਂ ਬੰਦੇ ਇਕੱਠੇ ਹੋ ਗਏ ਫਿਰ ਲੰਘੇ ਨਹੀਂ, ਮੈਨੂੰ ਮਾਰ ਕੇ ਜਾਂਦੇ ਉਹ। ਉਹ ਪੂਰੇ ਪਲਾਨ ਨਾਲ ਆਏ ਤੇ।
ਪੈਸੇ ਪੈਸੇ ਕਿੰਨੇ ਲੈ ਗਏ ਤੂੰ ਕਹਿੰਦਾ?
ਪੈਸੇ ਦੋ ਲੱਖ ਰੁਪਈਆ ਦੀ ਬੈਗ 'ਚ ਮੇਰੇ ਕੋਲ ਰੋਜ਼ ਹੀ ਹੁੰਦਾ ਜੀ, ਬੈਗ ਮੇਰੇ ਕੋਲ ਰੋਜ਼ ਹੁੰਦਾ। ਐ ਨਹੀਂ ਹੈਗਾ ਵੀ ਅੱਜੇ ਦੀ ਮੈਂ ਲੱਖ ਦੋ ਲੱਖ ਰੁਪਈਆ ਮੇਰੇ ਕੋਲ ਰੋਜ਼ ਹੁੰਦਾ ਹੈ। ਕੋਈ ਨਾ ਕੋਈ ਸਾਧਨ ਪੰਜਾਹ ਪੰਜਾਹ ਹਜ਼ਾਰ ਦੇ ਲੱਖ ਲੱਖ ਦੇ ਮੋਟਰਸਾਈਕਲ ਨੇ ਜਿਹੜੇ ਵੇਚਣ ਆਉਂਦੇ ਨੇ ਅਗਲੇ। ਕੋਈ ਦਸ ਵੀਹ ਹਜ਼ਾਰ ਦਾ ਕੰਮ ਤਾਂ ਹੈ ਨਹੀਂ ਸਾਡਾ, ਕੋਈ ਸਬਜ਼ੀ ਭਾਜੀ ਆ ਸਾਡੇ ਕੋਲ ਤਾਂ ਕੋਈ ਗੱਡੀ ਵੇਚਣ ਆ ਗਿਆ ਕੋਈ ਦੋ ਲੱਖ ਦੀ, ਚਾਰ ਲੱਖ ਦੀ। ਹਾਂ ਜੀ, ਉੱਥੇ ਦਰਖਾਸਤ ਘਰ ਦੇ ਦੇ ਕੇ ਆਏ ਨੇ, ਮੇਰੇ ਬਿਆਨ ਨਹੀਂ ਲੈ ਕੇ ਗਏ ਪੁਲਿਸ ਆਏ, ਹਾਲ ਤੱਕ ਆਏ ਨਹੀਂ ਹੈਗੇ ਜੀ। ਹਾਂ।
ਹੈਗੀਆਂ ਨੇ ਇਹਦੇ ਜੀ, ਬਾਂਹ ਦੇ ਉੱਤੇ ਸੱਟ ਹੈਗੀ ਹੈ ਇਹਦੇ, ਸੱਜੀ ਅ, ਕੂਹਣੀ ਦੇ ਕੋਲ ਸੱਟ ਹੈਗੀ ਸੀ ਇਹਦੇ ਤੇ ਅ, ਅਸੀਂ ਇਹਨੂੰ ਐਡਮਿਟ ਕਰ ਲਿਆ, ਇਲਾਜ ਅਧੀਨ ਹੈਗਾ ਸਾਡੇ ਕੋਲ। ਪੀਆਈ ਭੇਜਤੀ ਹੋਈ ਹੈ ਅਸੀਂ।
ਕੈਮਰਾਮੈਨ ਡੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana news.